ਬਹੁਤ ਹੀ ਪਿਆਰਾ ਲਿਖਦੇ ਆ, ਬੋਲਦੇ ਆ। ਅਣਗਿਣਤ ਸਟੇਜਾਂ ਦੇ ਉੱਪਰ ਮਾਣ ਸਨਮਾਨ ਮਿਲ ਚੁੱਕੇ ਆ ਮੇਰੀ ਇਸ ਭੈਣ ਨੂੰ। ਔਰ ਇਹਨਾਂ ਦੀ ਲੇਖਣੀ ਇੰਨੀ ਪਿਆਰੀ ਹੈ ਕਿ ਪੰਜਾਬ ਦੀਆਂ ਸਾਰੀਆਂ ਸੰਸਥਾਵਾਂ ਨੇ, ਬਹੁਤ ਸਾਰੀਆਂ ਸੰਸਥਾਵਾਂ ਨੇ ਇਹਨਾਂ ਦਾ ਮਾਣ ਸਨਮਾਨ ਕੀਤਾ ਹੈ। ਤੇ ਇੱਕ ਜੈਕਾਰੇ ਦੇ ਨਾਲ ਅਸੀਂ ਵੀ ਭੈਣ ਦਾ ਸਨਮਾਨ ਕਰਨਾ ਤੇ ਕਵਿਤਾ ਸੁਣਨੀ ਆ ਜੀ। ਬੋਲੇ ਸੋ ਨਿਹਾਲ। ਇਹ ਕਰਨ ਦੀ ਲੋੜ ਹੈ ਜੀ?
ਬਹੁਤ ਸ਼ੁਕਰਾਨੇ ਜੀ। ਤੇਰੇ ਨਾਂ ਤੇ ਹੱਸਦਾ ਵਸਦਾ ਤੇਰਾ ਏ ਪੰਜਾਬ ਵੇ ਨਾਨਕ, ਠੰਡੀਆਂ ਵਗਣ ਹਵਾਵਾਂ ਇੱਥੇ ਤੇ ਅੰਮ੍ਰਿਤ ਵਰਗੇ ਆਬ ਵੇ ਨਾਨਕ। ਤੇਰੇ ਨਾਂ ਤੇ ਹੱਸਦਾ ਵਸਦਾ ਤੇਰਾ ਏ ਪੰਜਾਬ ਵੇ ਨਾਨਕ, ਠੰਡੀਆਂ ਵਗਣ ਹਵਾਵਾਂ ਇੱਥੇ, ਅੰਮ੍ਰਿਤ ਵਰਗੇ ਆਬ ਵੇ ਨਾਨਕ। ਇੱਕ ਤੇਰੇ, ਬਸ ਤੇਰੇ ਮੁਖ ਦੀ ਨੂਰ ਇਲਾਹੀ ਤਾਬ ਵੇ ਨਾਨਕ, ਜੋ ਮੰਗੀਏ ਸੋ ਤੈਥੋਂ ਪਾਈਏ, ਦਿੰਦਾ ਬੇਹਿਸਾਬ ਵੇ ਨਾਨਕ। ਫਿਜ਼ਾਵਾਂ ਵਿੱਚ ਗੂੰਜੇ ਗੁਰਬਾਣੀ, ਫਿਜ਼ਾਵਾਂ ਵਿੱਚ ਗੂੰਜੇ ਗੁਰਬਾਣੀ, ਵੱਜਦੀ ਰਹੇ ਰਬਾਬ ਵੇ ਨਾਨਕ। ਮੀਤ ਲਿਖੇ ਕਵਿਤਾ ਗਜ਼ਲਾਂ, ਕਰ ਦੇ ਪੂਰਾ ਖਾਬ ਵੇ ਨਾਨਕ, ਕਰ ਦੇ ਪੂਰਾ ਖਾਬ ਵੇ ਨਾਨਕ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਪਾਵਨ ਦਿਹਾੜੇ ਦੀਆਂ ਸਮੂਹ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਹੋਵਣ ਜੀ। ਸਾਧ ਸੰਗਤ ਜੀ, ਕਿਸੇ ਕਲਮ ਵਿੱਚ ਇੰਨੀ ਤਾਕਤ ਨਹੀਂ ਕਿ ਉਹ ਗੁਰੂ ਸਾਹਿਬਾਂ ਦੀ ਸਿਫਤ ਸਲਾਹ ਕਰ ਸਕੇ, ਨਾ ਹੀ ਕਿਸੇ ਜ਼ਬਾਨ ਨੂੰ ਇੰਨੀ ਤਾਕਤ ਮਿਲੀ ਏ ਕਿ ਉਹ ਉਹਨਾਂ ਦੀ ਤਾਰੀਫ ਵਿੱਚ ਕੁਝ ਚਾਰ ਸ਼ਬਦ ਕਹਿ ਸਕੇ। ਬਹੁਤ ਕੁਝ ਕਹਿ ਕੇ ਵੀ ਅਣਕਿਹਾ ਰਹਿ ਜਾਂਦਾ ਤੇ ਬਹੁਤ ਕੁਝ ਲਿਖ ਕੇ ਵੀ ਅਣ ਲਿਖਿਆ, ਅਣ ਲਿਖਿਆ, ਅਣ ਲਿਖਿਆ ਰਹਿ ਜਾਂਦਾ। ਸੋ ਸਾਰੀ ਸੰਗਤ ਆਓ ਰਲ ਕੇ ਸਮੂਹ ਜਗਤ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਵਧਾਈਆਂ ਦਈਏ ਜੀ, ਤੇ ਵਧਾਈਆਂ ਲਈਏ ਤੇ ਇੱਕ ਦੂਜੇ ਨੂੰ ਵਧਾਈ ਦਈਏ ਜੀ।
ਕਾਲੂ ਦੇ ਵਿਹੜੇ ਦਾ ਸ਼ਿੰਗਾਰ ਜੀ ਵਧਾਈ ਹੋਵੇ। ਤ੍ਰਿਪਤਾ ਨੇ ਜਾਇਆ ਨਿਰੰਕਾਰ ਜੀ ਵਧਾਈ ਹੋਵੇ। ਕਾਲੂ ਦੇ ਵਿਹੜੇ ਦਾ ਸ਼ਿੰਗਾਰ ਜੀ ਵਧਾਈ ਹੋਵੇ। ਤ੍ਰਿਪਤਾ ਨੇ ਜਾਇਆ ਨਿਰੰਕਾਰ ਜੀ ਵਧਾਈ ਹੋਵੇ। ਦੌਲਤਾਂ ਦਾਈ ਨੇ ਜਦ ਦਰਸ਼ਨ ਪਾਏ ਸੀ, ਰੂਹ ਨੂੰ ਸਕੂਨ ਮਿਲਿਆ, ਦੁੱਖ ਮਿਟਾਏ ਸੀ। ਜਾਂਦੀ ਏ ਨਿੱਕੜੇ ਤੋਂ ਬਲਿਹਾਰ ਜੀ ਵਧਾਈ ਹੋਵੇ। ਕਾਲੂ ਦੇ ਵਿਹੜੇ ਦਾ ਸ਼ਿੰਗਾਰ ਜੀ ਵਧਾਈ ਹੋਵੇ। ਹੋਇਆ ਸੀ ਚਾਨਣ ਜਗ ਤੋਂ, ਮਿਟਿਆ ਹਨੇਰਾ ਸੀ। ਖੁਸ਼ੀਆਂ ਹੀ ਖੁਸ਼ੀਆਂ ਹੋਈਆਂ, ਖਿੜਿਆ ਸਵੇਰਾ ਸੀ। ਖੁਸ਼ ਹੋਇਆ ਸਾਰਾ ਹੀ ਸੰਸਾਰ ਜੀ ਵਧਾਈ ਹੋਵੇ। ਕਾਲੂ ਦੇ ਵਿਹੜੇ ਦਾ ਸ਼ਿੰਗਾਰ ਜੀ ਵਧਾਈ ਹੋਵੇ। ਵਹਿਮਾਂ ਚੋਂ ਕੱਢ ਕੇ ਬਾਬੇ ਇੱਕ ਲੜ ਲਾਇਆ ਸੀ। ਪਾਂਧੇ ਨੂੰ ਜਾ ਕੇ ਬਾਬੇ ਪੜ੍ਹਨਾ ਸਿਖਾਇਆ ਸੀ। ਫੱਟੀ ਤੇ ਲਿਖਿਆ ਏ ਏਕ ਓੰਕਾਰ ਜੀ ਵਧਾਈ ਹੋਵੇ। ਕਾਲੂ ਦੇ ਵਿਹੜੇ ਦਾ ਸ਼ਿੰਗਾਰ ਜੀ ਵਧਾਈ ਹੋਵੇ। ਕਿਰਤ ਸਿਖਾਈ ਬਾਬੇ, ਨਾਮ ਜਪਾਇਆ ਏ। ਸੌਦੇ ਕਰਕੇ ਉਸ ਸੱਚੇ ਵੰਡ ਛਕਾਇਆ ਏ। ਸਦਾ ਹੀ ਭਰੇ ਨੇ ਭੰਡਾਰ ਜੀ ਵਧਾਈ ਹੋਵੇ। ਕਾਲੂ ਦੇ ਵਿਹੜੇ ਦਾ ਸ਼ਿੰਗਾਰ ਜੀ ਵਧਾਈ ਹੋਵੇ। ਸ਼ੁਕਰੀਆ ਸਾਧ ਸੰਗਤ ਜੀ। ਅਗਲਾ ਬੰਦ ਹੈ ਜੀ। ਨਾਨਕੀ ਭੈਣ ਪਿਆਰੀ, ਵੀਰੇ ਤੋਂ ਜਾਵੇ ਵਾਰੀ।
ਨੂਰ ਖੁਦਾ ਦਾ ਮਿਲਿਆ, ਗਾਉਂਦੀ ਏ ਸ੍ਰਿਸ਼ਟੀ ਸਾਰੀ। ਬਾਬਲਾ ਵੇ ਸ਼ਮਕਾਂ ਨਾ ਮਾਰ, ਜੀਵਦਾ ਈ ਹੋਵੇ। ਕਾਲੂ ਦੇ ਵਿਹੜੇ ਦਾ ਸ਼ਿੰਗਾਰ ਜੀਵਦਾ ਈ ਹੋਵੇ। ਹਿੰਦੂ ਮੋਮਨ ਸਿੱਖ ਈਸਾਈ, ਮੀਤ ਨੇ ਸਾਰੇ ਭਾਈ। ਸਭ ਹੀ ਉਸ ਨੂਰ ਦੇ ਜਾਏ, ਨਾਨਕ ਨੇ ਗੱਲ ਸਮਝਾਈ। ਨਾਨਕ ਸਭ ਦਾ ਸਾਂਝਾ ਯਾਰ ਜੀਵਦਾ ਈ ਹੋਵੇ। ਕਾਲੂ ਦੇ ਵਿਹੜੇ ਦਾ ਸ਼ਿੰਗਾਰ ਜੀਵਦਾ ਈ ਹੋਵੇ। ਤ੍ਰਿਪਤਾ ਨੇ ਜਾਇਆ ਨਿਰੰਕਾਰ ਜੀਵਦਾ ਈ ਹੋਵੇ, ਜੀਵਦਾ ਈ ਹੋਵੇ, ਜੀਵਦਾ ਈ ਹੋਵੇ। ਸਾਧ ਸੰਗਤ ਜੀ, ਇੱਕ ਜੋਦੜੀ ਅਸੀਂ ਸਾਰੇ ਗੁਰੂ ਸਾਹਿਬ ਅੱਗੇ ਕਰੀਏ ਕਿ ਵਸ ਜਾ ਸਾਡੇ ਸਾਹ ਵੇ ਨਾਨਕ, ਪਾਵੀਂ ਸਿੱਧੇ ਰਾਹ ਵੇ ਨਾਨਕ, ਤੇਰੇ ਤੋਂ ਬਿਨ ਹੋਰ ਕਿਸੇ ਦੀ ਕਰੀਏ ਨਾ ਪਰਵਾਹ ਵੇ ਨਾਨਕ। ਚਾਕਰ ਬਣ ਕੇ ਤੇਰੇ ਦਰ ਤੇ ਪੀੜ੍ਹੀ ਲਈਏ ਡਾਹ ਵੇ ਨਾਨਕ, ਤੇ ਛੱਡ ਭਾਗੋ ਦੇ 36 ਭੋਜਨ ਮਿੱਸੀ ਲਈਏ ਖਾ ਵੇ ਨਾਨਕ। ਚਰਨਾਂ ਦੇ ਨਾਲ ਲਾ ਕੇ ਰੱਖੀਂ, ਹੋਰ ਨਾ ਕੋਈ ਚਾਅ ਵੇ ਨਾਨਕ, ਤੇ ਕਰ ਕਿਰਪਾ ਤੂੰ ਸਾਡੇ ਉੱਤੇ, ਹਉਮੈ ਦੀ ਕੰਧ ਢਾਹ ਵੇ ਨਾਨਕ। ਤੇ ਮੀਤ ਵੀ ਤੇਰਾ ਤੇਰਾ ਬੋਲੇ, ਤੇਰੇ ਨਾਲ ਹੀ ਭਾਅ ਵੇ ਨਾਨਕ, ਤੇਰੇ ਨਾਲ ਹੀ ਭਾਅ ਵੇ ਨਾਨਕ। ਵਸ ਜਾ ਸਾਡੇ ਸਾਹ ਵੇ ਨਾਨਕ, ਪਾਵੀਂ ਸਿੱਧੇ ਰਾਹ ਵੇ ਨਾਨਕ, ਪਾਵੀਂ ਸਿੱਧੇ ਰਾਹ ਵੇ ਨਾਨਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।